ਪੰਜਾਬੀ ਗਾਇਕ ਦਿਲਜੀਤ ਦੋਸਾਂਝ ਇਨੀ ਦਿਨੀ ਆਪਣੀ ਵਰਕ ਕਮਿਟਮੈਂਟਸ ਨੂੰ ਲੈ ਕੇ ਅਮਰੀਕਾ ਦੇ ਵਿੱਚ ਨੇ ਔਰ ਇੱਥੇ ਅ, ਉਹਨਾਂ ਨੂੰ ਮਨਾਂ ਮੋਹੀ ਪਿਆਰ ਦਿੱਤਾ ਜਾ ਰਿਹਾ ਹੈ। ਤਸਵੀਰਾਂ ਅਮਰੀਕਾ ਦੇ ਨਿਊਯਾਰਕ ਦੀਆਂ ਨੇ, ਜਿੱਥੇ ਅ, ਜਦੋਂ ਦਿਲਜੀਤ ਦੋਸਾਂਝ ਉੱਥੇ ਨਿਊਯਾਰਕ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹੁੰਦੇ ਨੇ ਤਾਂ ਉਸੇ ਦੌਰਾਨ ਅ, ਜੋ ਅਮਰੀਕਨ ਪੁਲਿਸ ਹੈ ਤਾਂ ਉਹਨਾਂ ਦੀ ਗੱਡੀ ਨਿਕਲਦੀ ਹੈ ਔਰ ਦਿਲਜੀਤ ਨੂੰ ਦੇਖ ਕੇ ਗੱਡੀ ਦੇ ਵਿੱਚੋਂ ਅਨਾਉਂਸਮੈਂਟ ਹੁੰਦੀ ਹੈ, "ਪੰਜਾਬੀ ਆ ਗਏ ਓਏ"। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਨਿਊਯਾਰਕ ਦੀ ਪੁਲਿਸ ਵੀ ਦਿਲਜੀਤ ਦੋਸਾਂਝ ਦੀ ਫੈਨ ਨਿਕਲੀ ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਪੰਜਾਬੀ ਮੁੰਡਾ ਸੀ ਅ, ਜਿਸ ਦੇ ਵੱਲੋਂ ਇਹ ਅਨਾਉਂਸਮੈਂਟ ਕੀਤੀ ਜਾਂਦੀ ਹੈ ਔਰ ਜਦੋਂ ਦਿਲਜੀਤ ਨੂੰ ਉਹ ਦੇਖਦੇ ਨੇ, ਅਨਾਉਂਸਮੈਂਟ ਕਰਦੇ ਨੇ, ਕੋਲ ਜਾ ਕੇ ਗੱਡੀ ਰੋਕਦੇ ਨੇ, ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਮਿਲਦੇ ਨੇ। ਤਾਂ ਇਹ ਤਸਵੀਰ ਹੈ ਨਿਊਯਾਰਕ ਦੀ, ਜਿੱਥੇ ਦਿਲਜੀਤ ਦੋਸਾਂਝ ਅ, ਇਨੀ ਦਿਨੀ ਮੌਜੂਦ ਨੇ। ਦੱਸ ਦਈਏ ਕਿ ਐਪਲ ਸਟੋਰ ਦੇ ਅ, ਐਪਲ ਮਿਊਜ਼ਿਕ ਦੇ ਦਫ਼ਤਰ ਦੇ ਵਿੱਚ ਵੀ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਅ, ਦਿਲਜੀਤ ਅ, ਹਜੇ ਅਮਰੀਕਾ ਦੇ ਵਿੱਚ ਹੀ ਨੇ ਔਰ ਉੱਥੇ ਵੀ ਕਾਫੀ ਫੈਨ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ। ਅ, ਕਈ ਵਾਰ ਉਹਨਾਂ ਦੀ ਗੱਡੀ ਰੋਕ ਕੇ ਫੈਨ ਦੇ ਵੱਲੋਂ ਉਹਨਾਂ ਦਾ ਆਪਣਾ ਪਿਆਰ ਜੋ ਵਰਾਇਆ ਜਾਂਦਾ ਉਹਨਾਂ ਦੇ ਉੱਤੇ। ਔਰ ਇਹ ਤਸਵੀਰ ਨਿਊਯਾਰਕ ਦੀ, ਜਿੱਥੇ ਨਿਊਯਾਰਕ ਦੀ ਪੁਲਿਸ ਵੀ ਦਿਲਜੀਤ ਦੋਸਾਂਝ ਦੀ ਫੈਨ ਨਿਕਲੀ ਹੈ। ਤਾਂ ਤੁਹਾਨੂੰ ਸੁਣਾ ਵੀ ਦਿੰਦੇ ਹਾਂ ਕਿ ਆਖਿਰ ਅ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਜਦੋਂ ਦਿਲਜੀਤ ਨੂੰ ਦੇਖਦੇ ਨੇ ਔਰ ਉਹਨਾਂ ਦੇ ਉੱਤੇ ਪਿਆਰ ਵਰਾਇਆ ਜਾਂਦਾ ਹੈ। ਤਾਂ ਦਿਲਜੀਤ ਦੀ ਫੈਨ ਫੋਲੋਇੰਗ ਦੀ ਗੱਲ ਕਰੀਏ ਤਾਂ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਫੈਨ ਮੌਜੂਦ ਨੇ। ਉਹਨਾਂ ਨੂੰ ਉਹਨਾਂ ਦੇ ਕੰਮ ਨੂੰ ਲੈ ਕੇ ਅ, ਅ, ਹਰ ਦੁਨੀਆ ਦੇ ਕੋਨੇ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਮੌਜੂਦ ਨੇ ਔਰ ਉਹਨਾਂ ਦੇ ਕੰਮ ਨੂੰ ਪਸੰਦ ਕੀਤਾ ਜਾਂਦਾ, ਉਹਨਾਂ ਦੀ ਗਾਇਕੀ ਨੂੰ ਪਸੰਦ ਕੀਤਾ ਜਾਂਦਾ ਹੈ ਔਰ ਇੰਨਾ ਹੀ ਨਹੀਂ, ਅ, ਉਹਨਾਂ ਦੇ ਅਭਿਨੈ ਨੂੰ ਵੀ ਫਿਲਮਾਂ ਦੇ ਵਿੱਚ ਕਾਫੀ ਪਸੰਦ ਕੀਤਾ ਜਾਂਦਾ ਹੈ। ਮਤਲਬ ਦਿਲਜੀਤ ਜਿੱਥੇ ਵੀ ਜਾਂਦੇ ਨੇ, ਆਪਣੀ ਪੂਰੀ ਪਹਿਚਾਨ ਛੱਡ ਕੇ ਆਉਂਦੇ ਨੇ ਔਰ ਇਸੇ ਪਹਿਚਾਣ ਦੇ ਸਦਕਾ ਨਿਊਯਾਰਕ ਦੀਆਂ ਸੜਕਾਂ ਦੇ ਵਿੱਚ ਵੀ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਪਹਿਚਾਣਿਆ ਜਾ ਰਿਹਾ ਹੈ ਕਿ ਜਿਵੇਂ ਉਹ ਪੰਜਾਬ ਦੇ ਵਿੱਚ ਘੁੰਮ ਰਹੇ ਹੋਣ। ਤਾਂ ਦਿਲਜੀਤ ਦੋਸਾਂਝ ਪੰਜਾਬ ਦਾ ਇੱਕ ਵੱਡਾ ਨਾਮ ਔਰ ਪੰਜਾਬੀ ਗਾਇਕੀ ਤੋਂ ਸ਼ੁਰੂਆਤ ਕਰਕੇ ਬਾਲੀਵੁੱਡ ਦੇ ਵਿੱਚ ਧੱਕ ਪਾਉਂਦੇ ਨੇ ਔਰ ਉਸ ਤੋਂ ਬਾਅਦ ਅ, ਵਿਦੇਸ਼ਾਂ ਦੇ ਵਿੱਚ ਧੱਕ ਪਾਉਂਦੇ ਨੇ ਔਰ ਵਿਦੇਸ਼ਾਂ ਦੇ ਵਿੱਚ ਕੋਚੇਲਾ ਦੇ ਵਿੱਚ ਅ, ਉਹਨਾਂ ਦੀ ਪਰਫਾਰਮੈਂਸ ਨੂੰ ਬਹੁਤ ਸਲਾਹਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਅ, ਉਹਨਾਂ ਦੇ ਸੋਲਡ ਆਊਟ ਸ਼ੋਅ ਹੁੰਦੇ ਨੇ ਕੈਨੇਡਾ, ਅਮਰੀਕਾ ਦੇ ਵਿੱਚ ਔਰ ਹੁਣ ਅਮਰੀਕਾ ਦੇ ਵਿੱਚ ਇਸ ਸਮੇਂ ਅ, ਮੌਜੂਦ ਨੇ ਔਰ ਪੂਰੇ ਭਾਰਤ ਦੇ ਵਿੱਚ ਵੀ ਆਪਣਾ ਦਿਲੂਮੀਨਾਤੀ ਸ਼ੋਅ ਲਗਾ ਚੁੱਕੇ ਨੇ। ਔਰ ਅਮਰੀਕਾ ਦੇ ਵਿੱਚ ਇਸ ਸਮੇਂ ਅ, ਜਦੋਂ ਉਹ ਸੜਕਾਂ ਤੇ ਘੁੰਮ ਰਹੇ ਨੇ ਤਾਂ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਤਾਂ ਉਹਨਾਂ ਨੂੰ ਪਹਿਚਾਣਿਆ ਜਾ ਹੀ ਰਿਹਾ ਹੈ, ਲੋਕਾਂ ਦੇ ਵੱਲੋਂ ਤਾਂ ਆਪਣਾ ਪਿਆਰ ਉਹਨਾਂ ਦੇ ਉੱਤੇ ਵਰਾਇਆ ਜਾ ਹੀ ਰਿਹਾ ਹੈ। ਉਹਨਾਂ ਦੇ ਚਾਹਣ ਵਾਲੇ ਦੁਨੀਆ ਦੇ ਹਰ ਇੱਕ ਕੋਨੇ ਦੇ ਵਿੱਚ ਮੌਜੂਦ ਨੇ। ਜਿੱਥੇ ਵੀ ਉਹਨਾਂ ਨੂੰ ਅ, ਜਿੱਥੇ ਵੀ ਉਹ ਜਾਂਦੇ ਨੇ, ਜਦੋਂ ਉਹਨਾਂ ਨੂੰ ਮਿਲਦੇ ਨੇ ਤਾਂ ਉਹਨਾਂ ਦੇ ਵਿ- ਚਿਹਰੇ ਤੇ ਇੱਕ ਖੁਸ਼ੀ ਹੈ ਉਹ ਦੇਖਣ ਨੂੰ ਮਿਲਦੀ ਹੈ। ਪਰ ਜਦੋਂ ਨਿਊਯਾਰਕ ਪੁਲਿਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ ਔਰ ਉਹਨਾਂ ਨੂੰ ਦੇਖ ਕੇ ਅਨਾਉਂਸਮੈਂਟ ਕਰ ਦਿੱਤੀ ਗਈ ਕਿ ਪੰਜਾਬੀ ਆ ਗਏ ਹੋ, ਤਾਂ ਉਸ ਤੋਂ ਬਾਅਦ ਦਿਲਜੀਤ ਦਾ ਕੀ ਰਿਐਕਸ਼ਨ ਸੀ, ਤੁਹਾਨੂੰ ਦਿਖਾ ਦਿੰਦੇ ਹਾਂ।
You have a lot of fans in my country.
Yo, I didn't even believe him that you were here.
और ये हमें सुबह एक बंदा मिला वो कोलकाता से था। हाँ।
ਮੈਂ ਗੱਲ ਹੀ ਨਹੀਂ ਮੰਨੀ, ਮੈਂ ਕਿਹਾ ਦਿਲਜੀਤ ਭਾਜੀ ਆ ਗਏ, ਮੈਂ ਕਿਹਾ ਉਦਾਂ ਹੀ ਗੱਪ ਮਾਰਦੇ ਨੇ। Crazy.
Nice to meet you.
Nice, no, nice meeting you.
Oh yes.